ਇੰਟਰਵਿਊ ਦੇ ਦੌਰਾਨ ਪ੍ਰੈਸ ਮਿਲਣੀ ਚ ਸਲਿੱਪ ਆਫ ਟੰਗ ਹੋਣ ਦੇ ਨਾਲ ਜਾਣੇ ਅਣਜਾਣੇ ਚ ਕੁਝ ਐਸੇ ਸ਼ਬਦ ਨਿਕਲ ਗਏ ਜਿਹੜੇ ਭਗਵਾਨ ਸ਼ਿਵ ਦੇ ਬਾਰੇ ਚ ਲੋਕਾਂ ਨੇ ਐਸਾ ਸਮਝ ਲਿਆ, ਜਿਨ੍ਹਾਂ ਦਾ ਵੀ ਮਨ ਦੁਖਿਆ ਹੋਵੇ ਮੇਰੇ ਉਸ ਬਾਣੀ ਦੇ ਨਾਲ, ਮੈਂ ਮਾਫੀ ਚਾਹੁੰਦਾ ਸਾਰਿਆਂ ਤੋਂ। ਔਰ ਭਗਵਾਨ ਸ਼ਿਵ ਤਾਂ ਮੇਰੇ ਵੀ ਅਰਾਧਿਆ ਨੇ, ਔਰ ਮੈਂ ਜਿਹੜੇ ਲੋਕ ਮੇਰੇ ਖਿਲਾਫ ਗੱਲਾਂ ਕਰਦੇ ਆ, ਉਹਨਾਂ ਨੂੰ ਮੈਂ ਇਹ ਵੀ ਕਹਿਣਾ ਕਿ ਤੁਸੀਂ ਇੱਕ ਵਾਰ ਕਸ਼ਮੀਰ ਸ਼ੈਵ ਔਰ ਤਾਮਿਲਨਾਡੂ ਸ਼ੈਵ, ਉਸ ਤੇ ਵੀ ਜਿਹੜੀ ਰਚਨਾਵਾਂ ਨੇ, ਉਹਨਾਂ ਦਾ ਵੀ ਸ਼ਾਸਤਰ ਨੇ, ਉਹਨਾਂ ਦਾ ਵੀ ਅਧਿਐਨ ਕਰ ਲਓ। ਸ਼ਿਵ ਅਨੰਤ ਹੈ, ਸ਼ਿਵ ਸ੍ਰਿਸ਼ਟੀ ਦਾ ਰਚੈਤਾ ਹੈ ਔਰ ਸ੍ਰਿਸ਼ਟੀ ਦੇ ਅੰਦਰ ਕੋਈ ਵੀ ਐਸਾ ਪਦਾਰਥ ਨਹੀਂ ਜਿਹੜਾ ਸ਼ਿਵ ਤੋਂ ਬਿਨਾਂ ਹੈ। ਇਸ ਕਰਕੇ ਉਸ ਦੀ ਨਿੰਦਾ ਜਾਂ ਉਸ ਦੀ ਸ਼ਾਨ ਕੁਝ ਚੰਦ ਲੋਕ ਨਹੀਂ ਰੱਖਦੇ, ਉਹ ਤਾਂ ਆਪਣੀ ਹੈਸੀਅਤ ਕਰਕੇ ਹੀ ਹੈ ਕਿ ਉਸ ਤੋਂ ਬਿਨਾਂ ਇਹ ਸ੍ਰਿਸ਼ਟੀ ਨਹੀਂ ਹੈ। ਇਸ ਲਈ ਮੈਂ ਫਿਰ ਦੁਬਾਰਾ ਉਹਨਾਂ ਨੂੰ ਕਹਿਣਾ ਕਿ ਵਿਅਕਤੀ ਨੂੰ ਜਾਣੇ ਬਿਨਾਂ ਉਸ ਦੇ ਬਾਰੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਇੱਕ ਨਿੱਜੀ ਵਿਰੋਧ ਦੀ ਵਜ੍ਹਾ ਕਰਕੇ, ਉਹ ਨਹੀਂ ਕਰਨਾ ਚਾਹੀਦਾ। ਮੈਂ ਫਿਰ ਦੁਬਾਰਾ ਉਸ ਦੇ ਲਈ ਮਾਫੀ ਚਾਹੁੰਦਾ ਜੇ ਕੋਈ ਮਨ ਦੁਖਿਆ ਹੋਵੇ ਕਿਸੇ ਦਾ। ਇੰਟਰਵਿਊ ਦੇ ਦੌਰਾਨ ਪ੍ਰੈਸ ਮਿਲਣੀ ਚ ਸਲਿੱਪ ਆਫ ਟੰਗ ਹੋਣ ਦੇ ਨਾਲ ਜਾਣੇ ਅਣਜਾਣੇ ਚ ਕੁਝ ਐਸੇ ਸ਼ਬਦ ਨਿਕਲ ਗਏ ਜਿਹੜੇ ਭਗਵਾਨ ਸ਼ਿਵ ਦੇ ਬਾਰੇ ਚ ਲੋਕਾਂ ਨੇ ਐਸਾ ਸਮਝ ਲਿਆ, ਜਿਨ੍ਹਾਂ ਦਾ ਵੀ ਮਨ ਦੁਖਿਆ ਹੋਵੇ ਮੇਰੇ ਉਸ ਬਾਣੀ ਦੇ ਨਾਲ, ਮੈਂ ਮਾਫੀ ਚਾਹੁੰਦਾ ਸਾਰਿਆਂ ਤੋਂ। ਔਰ ਭਗਵਾਨ ਸ਼ਿਵ ਤਾਂ ਮੇਰੇ ਵੀ ਅਰਾਧਿਆ ਨੇ, ਔਰ ਮੈਂ ਜਿਹੜੇ ਲੋਕ ਮੇਰੇ ਖਿਲਾਫ ਗੱਲਾਂ ਕਰਦੇ ਆ, ਉਹਨਾਂ ਨੂੰ ਮੈਂ ਇਹ ਵੀ ਕਹਿਣਾ ਕਿ ਤੁਸੀਂ ਇੱਕ ਵਾਰ ਕਸ਼ਮੀਰ ਸ਼ੈਵ ਔਰ ਤਾਮਿਲਨਾਡੂ ਸ਼ੈਵ, ਉਸ ਤੇ ਵੀ ਜਿਹੜੀ ਰਚਨਾਵਾਂ ਨੇ, ਉਹਨਾਂ ਦਾ ਵੀ ਸ਼ਾਸਤਰ ਨੇ, ਉਹਨਾਂ ਦਾ ਵੀ ਅਧਿਐਨ ਕਰ ਲਓ। ਸ਼ਿਵ ਅਨੰਤ ਹੈ, ਸ਼ਿਵ ਸ੍ਰਿਸ਼ਟੀ ਦਾ ਰਚੈਤਾ ਹੈ ਔਰ ਸ੍ਰਿਸ਼ਟੀ ਦੇ ਅੰਦਰ ਕੋਈ ਵੀ ਐਸਾ ਪਦਾਰਥ ਨਹੀਂ ਜਿਹੜਾ ਸ਼ਿਵ ਤੋਂ ਬਿਨਾਂ ਹੈ। ਇਸ ਕਰਕੇ ਉਸ ਦੀ ਨਿੰਦਾ ਜਾਂ ਉਸ ਦੀ ਸ਼ਾਨ ਕੁਝ ਚੰਦ ਲੋਕ ਨਹੀਂ ਰੱਖਦੇ, ਉਹ ਤਾਂ ਆਪਣੀ ਹੈਸੀਅਤ ਕਰਕੇ ਹੀ ਹੈ ਕਿ ਉਸ ਤੋਂ ਬਿਨਾਂ ਇਹ ਸ੍ਰਿਸ਼ਟੀ ਨਹੀਂ ਹੈ। ਇਸ ਲਈ ਮੈਂ ਫਿਰ ਦੁਬਾਰਾ ਉਹਨਾਂ ਨੂੰ ਕਹਿਣਾ ਕਿ ਵਿਅਕਤੀ ਨੂੰ ਜਾਣੇ ਬਿਨਾਂ ਉਸ ਦੇ ਬਾਰੇ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਇੱਕ ਨਿੱਜੀ ਵਿਰੋਧ ਦੀ ਵਜ੍ਹਾ ਕਰਕੇ, ਉਹ ਨਹੀਂ ਕਰਨਾ ਚਾਹੀਦਾ। ਮੈਂ ਫਿਰ ਦੁਬਾਰਾ ਉਸ ਦੇ ਲਈ ਮਾਫੀ ਚਾਹੁੰਦਾ ਜੇ ਕੋਈ ਮਨ ਦੁਖਿਆ ਹੋਵੇ ਕਿਸੇ ਦਾ।